ਦੋਸਤੋ, ਜੇ ਘਰ ਦੇ ਵਿੱਚ ਇਹ ਕੰਮ ਤੁਸੀਂ ਕਰਵਾ ਲਿਆ ਨਾ, ਤਾਂ ਤੁਹਾਡੇ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਘੱਟ ਜਾਊਗਾ, ਘਰ ਤੁਹਾਡਾ ਏਸੀ ਨਾਲ ਜਲਦੀ ਠੰਡਾ ਹੋ ਜਾਊਗਾ। ਤੇ ਉਸ ਤੋਂ ਇਲਾਵਾ ਜੇ ਨਾਰਮਲ ਵੀ ਆਪਾਂ ਦੇਖੀਏ ਸਵੇਰ ਸ਼ਾਮ ਜਿਵੇਂ ਘਰ ਦੇ ਵਿੱਚ ਇੱਕ ਗਰਮੈਸ਼ ਹੋ ਜਾਂਦੀ ਆ, ਉਹਦਾ ਵੀ ਟੈਂਪਰੇਚਰ ਘੱਟ ਜਾਊਗਾ। ਤੇ ਇਹ ਪ੍ਰੋਡਕਟ ਬਾਰੇ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਰ ਇਹ ਬ੍ਰਾਂਡ ਦਾ, ਪ੍ਰੋਡਕਟ ਦਾ ਨਾਮ ਕੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਰ ਪ੍ਰੋਡਕਟ ਦਾ ਨਾਮ ਹੈ ਹੀਟ ਕਿਉਰ।
ਜੀ
ਇਹ ਬੇਸਿਕਲੀ ਰੂਫ ਦਾ ਪ੍ਰੋਪਰ ਬਹੁਤ ਤਰੀਕਾ ਵਾਲਾ ਸੋਲੂਸ਼ਨ ਹੈ ਟੈਕਨੋਲੋਜੀ ਵਾਈਜ਼।
ਜੀ
ਇਹਦਾ ਜੇ ਇਹਨੂੰ ਆਪਾਂ ਇਹ ਕਿਸੇ ਵੀ ਸਰਫੇਸ ਦੇ ਉੱਤੇ ਅਪਲਾਈ ਹੋ ਜਾਂਦਾ, ਜਿੱਦਾਂ ਇਹ ਆਪਣੀ ਟਾਈਲਾਂ ਨੇ, ਇਹਦੇ ਉੱਤੇ ਹੀ ਅਪਲਾਈ ਹੁੰਦਾ।
ਠੀਕ ਹੈ ਜੀ,
ਵਾਈਟ ਇਹਦਾ ਬੇਸ ਹੁੰਦਾ, ਵਾਈਟ ਕਲਰ ਹੁੰਦਾ ਤੇ ਇਹਨੂੰ ਅਪਲਾਈ ਡਬਲ ਕੋਟ ਹੁੰਦਾ।
ਠੀਕ ਹੈ ਜੀ
ਇਹਨੂੰ ਅਪਲਾਈ ਕਰਦੇ ਹੀ ਮਤਲਬ ਜਿਹੜੀ ਹੈ, ਆਪਾਂ ਐਵੇਂ ਨਹੀਂ ਕਹਿੰਦੇ ਵੀ ਗਰਮੈਸ਼ ਕਿਤੇ ਗਾਇਬ ਨਹੀਂ ਹੋਈ, ਡਾਇਵਰਟ ਹੋ ਜਾਂਦੀ ਹੈ।
ਜੀ ਘਰ ਠੰਡਾ ਹੋ ਜਾਊਗਾ। ਠੀਕ ਹੈ ਜੀ,
ਹਾਂ, ਉਹ ਡਾਇਵਰਟ ਹੋ ਜਾਂਦੀ ਹੈ। ਤੁਸੀਂ ਇਹ ਫਰਕ ਦੇਖ ਸਕਦੇ ਹੋ। ਇਹ ਅਸੀਂ ਕੋਟਿਡ ਏਰੀਆ 'ਚ ਛੱਡਿਆ, ਇਹ 'ਚ ਰੱਖਿਆ ਹੋਇਆ, ਇਹ ਨਾਨ ਕੋਟਿਡ ਹੈ। ਤੇ ਤੁਸੀਂ ਇਹਨਾਂ ਦੋਨਾਂ ਦੇ ਡਿਫਰੈਂਸ ਦੇਖੋਗੇ ਤਾਂ ਇੱਕ ਦੇ ਉੱਪਰ ਆਪਾਂ ਆਰਾਮ ਨਾਲ ਵਾਕ ਕਰ ਸਕਦੇ ਹਾਂ ਤੇ ਇੱਕ ਦੇ ਉੱਤੇ ਅਸੀਂ ਖੜ ਵੀ ਨਹੀਂ ਸਕਦੇ।
ਠੀਕ ਹੈ ਜੀ,
ਇੰਨਾ ਡਿਫਰੈਂਸ ਮਤਲਬ ਦਿਖ ਦਿਖਦਾ ਮਤਲਬ ਡਿਫਰੈਂਸ ਮਹਿਸੂਸ ਤਾਂ ਜਿਹੜਾ ਹੋਊਗਾ।
ਠੀਕ ਹੈ ਜੀ, ਜੀ ਜੀ ਸਰ ਤੁਹਾਡੇ ਕੋਲੇ ਜਿਵੇਂ ਮੀਟਰ ਵੀ ਆ, ਤੁਸੀਂ ਚੈੱਕ ਵੀ ਕਰਿਆ, ਉਹ ਵੀਡੀਓ ਵਿੱਚ ਆਪਾਂ ਲਾਵਾਂਗੇ।
ਹਾਂਜੀ
ਤੁਸੀਂ ਨਾਰਮਲ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਕੰਮ ਕਰ ਚੁੱਕੇ ਹੋ, ਕਿੰਨਾ ਕੁ ਛੱਤ ਦਾ ਟੈਂਪਰੇਚਰ ਦਾ, ਸਰਫੇਸ ਦਾ ਫਰਕ ਪੈਂਦਾ ਤੇ ਅੰਦਰ ਕਿੰਨਾ?
ਹਾਂਜੀ ਹਾਂਜੀ। ਸਰਫੇਸ ਸਰਫੇਸ ਦਾ ਡ੍ਰੌਪ ਆਉਂਦਾ ਉਹ ਬਾਰਾਂ ਤੋਂ ਤੇਰਾਂ ਡਿਗਰੀ, ਦਸ, ਬਾਰਾਂ, ਤੇਰਾਂ, ਚੌਦਾਂ ਵੀ ਆ ਜਾਊਗਾ ਸਰਫੇਸ ਜਿਹੜਾ ਇਹਦੇ ਉੱਤੇ ਜੋ ਇਹਦਾ ਟੈਂਪਰੇਚਰ ਹੈ।
ਠੀਕ ਹੈ ਜੀ,
ਤੇ ਜਿਹੜਾ ਨੀਚੇ ਇਫੈਕਟ ਜਿਹੜਾ ਆਉਂਦਾ ਉਹ ਪੰਜ ਤੋਂ ਛੇ, ਚਾਰ, ਪੰਜ, ਛੇ, ਛੇ ਡਿਗਰੀ ਤੱਕ ਡ੍ਰੌਪ ਆ ਸਕਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਸਰ ਜੇ ਹੁਣ ਗੱਲ ਕਰੀਏ ਛੱਤ ਦੇ ਉੱਪਰ ਤਾਂ ਆਪਾਂ ਇਹ ਹੱਲ ਕਰਵਾ ਲਾਂਗੇ, ਤੇ ਹੁਣ ਮੇਰੇ ਕੋਲੇ ਗਲਾਸ ਵੀ ਆ, ਤੇ ਜਿਹੜੇ ਸ਼ੀਸ਼ੇ ਆਏ ਨੇ ਉਹਨਾਂ ਦੇ ਉੱਪਰ ਆਪਣਾ ਕੀ ਹੱਲ ਰਹੂਗਾ?
ਹਾਂਜੀ ਹਾਂਜੀ ਹਾਂ। ਸ਼ੀਸ਼ਿਆਂ ਦਾ ਤਾਂ ਬਹੁਤ ਹੀ ਬਹੁਤ ਹੀ ਵਧੀਆ ਸੋਲਿਊਸ਼ਨ ਹੈ, ਕਿਉਂਕਿ ਸ਼ੀਸ਼ਾ ਜਿਹੜਾ ਹੈ ਨਾ, ਐਕਚੁਅਲੀ ਸ਼ੀਸ਼ਾ ਅਸੀਂ ਜਿਹੜੀ ਲਾਉਂਦੇ ਆ ਨਾ, ਐਕਚੁਅਲੀ ਅਸੀਂ ਲਾਉਂਦੇ ਆ, ਸਾਡੀ ਮਜਬੂਰੀ ਆ, ਕਿਉਂਕਿ ਬਿਜ਼ਨਸ ਹੁੰਦੇ ਆ, ਵਿਜ਼ੀਬਿਲਟੀ।
ਜੀ
ਬਟ ਇੱਕ ਵਿਜ਼ੀਬਿਲਟੀ ਦੇ ਨਾਲ ਇੱਕ ਡਰਾਬੈਕ ਵੀ ਇਹਦਾ ਨਾਲ ਆ ਜਾਂਦਾ।
ਜੀ
ਹਾਂ, ਸ਼ੀਸ਼ਾ ਦੀ ਖੁਦ ਦੀ ਕੋਸਟ ਇੰਨੀ ਨਹੀਂ ਹੁੰਦੀ, ਇਹ ਸ਼ੀਸ਼ਾ ਜਿਹੜਾ ਹੈ ਰਨਿੰਗ ਕੋਸਟ ਸਾਡੀ ਇੰਨੀ ਵਧਾ ਦਿੰਦਾ ਨਾ, ਸਮਝ ਰਹੇ ਹੋ?
ਜੀ
ਜੇ ਆਪਾਂ ਇੱਕ ਨੌ ਬਾਈ ਨੌ ਦੀ ਦੀਵਾਰ ਬਣਾਉਣੀ ਹੈ ਨਾ, ਉਹਦੇ 'ਤੇ ਪੰਜਾਹ ਹਜ਼ਾਰ ਲੱਗਦਾ, ਸ਼ੀਸ਼ਾ ਲੱਗ ਜਾਂਦਾ ਦਸ ਹਜ਼ਾਰ ਦਾ, ਅੱਠ ਹਜ਼ਾਰ ਦਾ। ਪਰ ਇਹ month on month running cost, ਕਿਉਂ ਆਪਾਂ ਏਸੀ ਚਲਾ ਰਹੇ ਹਾਂ, ਅੰਦਰ ਦੀ ਸੇਕ ਆ ਰਿਹਾ, ਤਾਂ ਜਿਹੜਾ ਸ਼ੀਸ਼ਾ ਜਿਹੜਾ ਹੈ ਉਹ ਜ਼ੀਰੋ ਪਰਸੈਂਟ ਇਨਸੂਲੇਸ਼ਨ ਦਾ ਕੰਮ ਕਰਦਾ, ਯਾਨੀ ਕਿ ਜੋ ਬਾਹਰ ਹੈ ਉਹ ਅੰਦਰ ਦਿਖਾਏਗਾ, ਜੋ ਅੰਦਰ ਹੈ ਉਹ ਬਾਹਰ ਮਹਿਸੂਸ ਕਰਾਏਗਾ।
ਮਤਲਬ ਸਿੱਧੀ ਧੁੱਪ ਜਿਵੇਂ ਨਾ ਇੱਥੋਂ ਆ ਪਾਸ ਕਰੀਏ ਜੀ, ਸਿੱਧੀ ਪਾਸ ਜਾਣੀ ਆ, ਤੁਸੀਂ ਦੇਖ ਸਕਦੇ ਹੋ
ਹਾਂ ਹਾਂ। ਆਪਾਂ ਇਹਦੇ ਵਿੱਚ ਕੋਟਿੰਗ ਕਰਨ ਦੇ ਨਾਲ ਜੋ ਇਹਦਾ ਡਰਾਬੈਕ ਹੈ ਆਪਾਂ ਉਹਨੂੰ ਹਟਾ ਦੇਣਾ, ਬਾਕੀ ਜੋ ਇਹਦਾ ਕੰਮ ਹੈ ਵਿਜ਼ੀਬਿਲਟੀ ਦੇਣਾ, ਉਹ ਇਹਦਾ ਐਜ਼ it is ਰਹਿੰਦਾ।
ਜੀ। ਠੀਕ ਹੈ ਜੀ। ਤੇ ਇਹਦੇ ਨਾਲ ਵੀ ਟੈਂਪਰੇਚਰ ਦਾ ਉਵੇਂ ਹੀ ਫਰਕ ਪੈਂਦਾ ਜੀ?
Up to eighty percent heat block ਹੋ ਜਾਂਦੀ ਹੈ ਸਰ, up to eighty percent I R, I R ਮਤਲਬ infrared, and
ਠੀਕ ਹੈ ਜੀ। ਆਹ ਤੁਸੀਂ ਦੋਸਤੋ ਧੁੱਪ ਦੇ ਵਿੱਚ ਦੋਨੇ ਸ਼ੀਸ਼ਿਆਂ ਦਾ ਤੁਸੀਂ ਰਿਜ਼ਲਟ ਵੀ ਦੇਖ ਸਕਦੇ ਹੋ। ਜਿਹੜਾ ਕਿ ਆਹ ਥੱਲੜਾ ਸ਼ੀਸ਼ਾ ਗਾ, ਇਹ ਆਮ ਆ, ਉੱਪਰ ਕੋਟਡ ਸ਼ੀਸ਼ਾ ਗਾ, ਤੇ ਇਹਦੇ ਵਿੱਚ ਤੁਸੀਂ ਬਲੈਕਿਸ਼ ਦੇਖ ਸਕਦੇ ਹੋ।
ਵਿਜ਼ੀਬਿਲਟੀ ਐਜ਼ it is ਰਹੂਗੀ।
ਬਿਲਕੁਲ ਜੀ,
ਤੇ ਜਿਹੜੀ ਹੀਟ ਹੈ, ਜਿਹੜੀ ਸਾਨੂੰ ਪਰੇਸ਼ਾਨ, ਜਿਹੜਾ ਹੀਟ ਘਟਾਉਣੀ ਹੈ ਬੇਸਿਕਲੀ ਇਹਨੇ ਇਹਨੇ ਰੋਸ਼ਨੀ ਨਹੀਂ ਘਟਾਣੀ, ਸਨਲਾਈਟ ਐਜ਼ it is ਆਉਂਦੀ ਰਹੂਗੀ, ਹੀਟ ਘਟਾ ਦੇਣੀ।
ਬਿਲਕੁਲ ਜੀ, ਜੀ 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 ਸਰ ਜੇ ਗੱਲ ਕਰੀਏ ਕਿੰਨੀ ਕੁ ਕੋਸਟ ਪੈ ਜਾਂਦੀ ਰਨਿੰਗ ਇਹਦੀ ਕਿੰਨੀ ਪੈ ਜਾਂਦੀ ਹੈ ਤੇ ਸ਼ੀਸ਼ੇ ਵਾਲੀ ਕਿੰਨੀ?
ਇਹ ਇਹਦੀ ਇਹਦੀ ਹੈਗੀ ਤੀਹ ਤੋਂ ਬੱਤੀ ਰੁਪਏ ਪਰ ਸਕੁਅਰ ਫੀਟ।
ਠੀਕ ਹੈ ਜੀ।
ਹਾਂਜੀ, ਯਾਨੀ ਕਿ ਮਤਲਬ ਜੇ ਆਪਣਾ ਹਜ਼ਾਰ ਸਕੁਅਰ ਫੀਟ ਦਾ ਏਰੀਆ ਤਾਂ ਲਗਭਗ ਤੀਹ ਬੱਤੀ ਹਜ਼ਾਰ ਰੁਪਏ ਦਾ ਖਰਚਾ ਆਏਗਾ ਵਿਦ ਐਪਲੀਕੇਸ਼ਨ ਜੋ ਵੀ ਹੈ।
ਠੀਕ ਹੈ ਜੀ। ਤੇ ਗਲਾਸ ਦੀ ਸਰ?
ਤੇ ਗਲਾਸ ਦਾ ਹੈ ਸਰ, ਗਲਾਸ ਦਾ ਆਪਣਾ ਖਰਚਾ ਹੈ one thirty to one fifty rupees per square feet.
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਬਾਕੀ ਜੋ ਥੋੜ੍ਹਾ ਬਹੁਤਾ ਵੇਰੀ ਹੁੰਦਾ ਵੀ ਏਰੀਏ ਦੇ ਉੱਤੇ, ਵੀ ਜੇ ਸਾਨੂੰ ਕੋਈ ਵੱਡੀ ਸਾਈਟ ਮਿਲ ਜਾਂਦੀ ਹੈ ਤਾਂ ਥੋੜ੍ਹਾ ਆਪਾਂ ਨੂੰ ਹੋਰ ਨੈਗੋਸ਼ੀਏਟ ਵੀ।
ਜੀ ਘੱਟ ਵੱਧ ਹੋ ਜਾਂਦਾ ਜੀ।
ਹਾਂਜੀ,
ਤੇ ਸਰ ਇਹਦੀ ਕਿੰਨੇ ਕੁ ਟਾਈਮ ਦੀ ਜੇ ਕਹਿ ਦਈਏ ਵੀ ਇੱਕ ਤਰ੍ਹਾਂ ਦੀ ਗਾਰੰਟੀ ਰਹਿੰਦੀ ਹੈ ਵੀ ਤਿੰਨ ਚਾਰ ਸਾਲ?
ਰੂਫ ਦੀ ਹੈਗੀ ਚਾਰ ਤੋਂ ਪੰਜ ਸਾਲ, ਪੰਜ ਸਾਲ, ਤੇ ਗਲਾਸ ਦੀ ਹੈਗੀ ਦਸ ਸਾਲ ਦੀ ਵਾਰੰਟੀ ਹੈ।
ਠੀਕ ਹੈ ਜੀ। ਵਾਰੰਟੀ ਹੈ ਜੀ।
ਹਾਂ, ਉਹਦੇ ਵਿੱਚ ਡੂਜ਼ ਐਂਡ don't ਹੈਗੇ ਆ ਕੁਛ, ਵੀ ਇਹ ਕਰਨਾ ਇਹ ਨਹੀਂ ਕਰਨਾ। ਕੋਈ ਹਾਈਲੀ ਮਤਲਬ ਥਿਨਰ ਟਾਈਪ ਮਟੀਰੀਅਲ ਹੋ ਗਿਆ, ਹਾਈਲੀ ਐਲਕੋਹਲਿਕ, ਉਹ ਚੀਜ਼ਾਂ ਦਾ।
ਠੀਕ ਹੈ।
ਬਾਕੀ ਨਾਰਮਲ ਕੋਲਿਨ ਨਾਲ ਆਪਾਂ ਕਲੀਨ ਕਰ ਸਕਦੇ, ਕੋਲਿਨ ਨਾਲ ਵੀ ਸਾਫ਼ ਕਰ ਸਕਦੇ,
ਪਾਣੀ ਨਾਲ ਸਾਫ਼ ਕਰ ਸਕਦੇ ਹਾਂ। ਠੀਕ ਹੈ ਜੀ। ਲਓ ਵੀ ਦੋਸਤੋ, ਬਹੁਤ ਸਾਰੇ ਮਿੱਤਰ ਕਹਿੰਦੇ ਸੀ, ਕਹਿੰਦੇ ਕੋਈ ਇਹੋ ਜਿਹਾ ਪ੍ਰੋਡਕਟ ਤਾਂ ਲੈ ਕੇ ਆਓ ਵੀ ਜਿਹੜਾ ਸਾਡੇ ਘਰ ਨੂੰ ਨੋਰਮਲ ਨਾਲੋਂ ਥੋੜ੍ਹਾ ਮੋਟਾ ਠੰਡਾ ਹੀ ਕਰ ਦੇ, ਕਿਉਂਕਿ ਦਿਨੋਂ ਦਿਨ ਗਰਮੀ ਵੱਧ ਰਹੀ ਹੈਗੀ, ਜਿਹਦੀ ਕੋਈ ਰਨਿੰਗ ਕੋਸਟ ਨਾ ਹੋਵੇ, ਕਿਉਂਕਿ ਆਪਾਂ ਕਰੋੜਾਂ ਰੁਪਈਆ ਕੋਠੀਆਂ ਤੇ ਲਾ ਦਿੰਦੇ ਹਾਂ, ਪਰ ਬਾਅਦ 'ਚ ਆਹ ਚੀਜ਼ਾਂ ਦੇ ਜਿਹੜੇ ਡਰਾਬੈਕ ਆਪਾਂ ਨੂੰ ਆਉਂਦੇ ਆ ਨਾ, ਉਹ ਬਾਈ ਹੋਰਾਂ ਨੇ ਸਮਾਪਤ ਕਰਤੇ ਆ।
ਜਿਹਦੀ ਕੋਈ ਰਨਿੰਗ ਕੋਸਟ ਨਾ ਹੋਵੇ।
ਤੇ ਤੁਸੀਂ ਸੰਪਰਕ ਕਰ ਲਿਓ। ਮੋਹਾਲੀ ਚੰਡੀਗੜ੍ਹ ਦੇ ਵਿੱਚ ਤਾਂ ਬਹੁਤ ਸਾਰੇ ਘਰ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਨ੍ਹਾਂ ਦਾ ਸਰਫੇਸ ਬਿਲਕੁਲ ਵਾਈਟ ਹੋਊਗਾ, ਤਾਂ ਉਹ ਸਾਰੇ ਕੰਮ ਇਹ ਵੀਰ ਹੋਰਾਂ ਨੇ ਜਾਪਾਨੀ ਟੈਕਨੋਲੋਜੀ ਨਾਲ ਕੀਤੇ ਹੋਏ ਨੇ। ਤੇ ਨੰਬਰ ਮੈਂ ਸਕਰੀਨ ਦੇ ਉੱਪਰ, ਕੰਟੈਕਟ ਤੁਸੀਂ ਕਰ ਸਕਦੇ ਹੋ।
ਹਾਂਜੀ
ਹਾਂਜੀ ਬਾਈ, ਜੇ ਗੱਲ ਕਰੀਏ ਇਹ ਜਿਹੜਾ ਜਾਪਾਨੀ ਟੈਕਨੋਲੋਜੀ ਤੁਸੀਂ ਵਰਤ ਰਹੇ ਹੋ ਸ਼ੀਸ਼ਿਆਂ ਤੇ, ਤੇ ਇਹ ਮਸ਼ੀਨ ਰਾਹੀਂ ਕੀ ਪਤਾ ਲੱਗਦਾ ਜੀ ਆਪਾਂ ਨੂੰ?
ਹਾਂਜੀ, ਇਹ ਐਕਚੁਅਲੀ ਇੱਕ ਕਸਟਮਰ ਨੂੰ ਜਸਟੀਫਾਈ ਕਰਨ ਦਾ ਇੱਕ ਤਰੀਕਾ ਹੈ ਵੀ ਆਪਾਂ ਇੱਕ ਜੋ ਅਸੀਂ ਚੀਜ਼ ਲਗਾ ਰਹੇ ਹਾਂ ਉਹ ਕਿੰਨੀ ਕੁ ਇਫੈਕਟਿਵ, ਕਿੰਨੀ ਕੁ ਅਸਰਦਾਰ ਹੈ।
ਜੀ
ਹੁਣ ਇਹ ਇੱਕ ਮਸ਼ੀਨ ਹੈ, ਇੱਕ ਬੇਸਿਕਲੀ ਮਸ਼ੀਨ ਕੀ ਹੈਗਾ, ਇਹ ਇੱਕ ਕੋਟਿਡ ਇੱਕ ਨੋਨ ਕੋਟਿਡ ਸ਼ੀਸ਼ਿਆਂ ਨੂੰ ਆਪਾਂ ਇੱਕ ਆਰਟੀਫਿਸ਼ੀਅਲ ਸਨ, ਮਤਲਬ ਇੱਕ ਬਲਬ ਰਾਹੀਂ ਹੀਟ ਦਿੰਦੇ ਹਾਂ।
ਠੀਕ ਹੈ ਜੀ।
ਤਾਂ ਜੋ ਇਹ ਤਾਂ ਆਪਣਾ ਨੋਰਮਲ ਟੈਂਪਰੇਚਰ ਦੋਨਾਂ ਪਾਸੇ, ਇਹ ਆਪਣਾ ਹੁਣ ਦਾ ਰੂਮ ਟੈਂਪਰੇਚਰ ਹੈ, ਮਤਲਬ ਦੋ ਚਾਰ ਪਰਸੈਂਟ ਦਾ ਇਹ ਮਤਲਬ ਹੁੰਦਾ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਰੂਮ ਟੈਂਪਰੇਚਰ ਹੈ ਅਠੱਤੀ ਅਠੱਤੀ, ਠੀਕ ਹੈ।
ਜੀ ਜੀ।
ਹੁਣ ਆਪਾਂ ਦੋਨਾਂ ਨੂੰ ਹੀਟ ਦਿਆਂਗੇ, ਬਰਾਬਰ ਹੀਟ ਦਿਆਂਗੇ, ਇੱਕੋ ਟਾਈਮ 'ਤੇ ਹੀਟ ਦਿਆਂਗੇ, ਵਧੇਗਾ ਦੋਨੋਂ, ਦੋਨੋਂ ਦਾ ਟੈਂਪਰੇਚਰ ਵਧੂਗਾ, ਬਟ ਡਿਫਰੈਂਸ ਆਪਾਂ ਦੇਖਣਾ ਵੀ ਕਿੰਨਾ ਡਿਫਰੈਂਸ ਆਉਂਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹੁਣ ਜੇ ਆਪਾਂ ਨੂੰ ਇੱਕ ਮਿੰਟ ਲਈ ਹੀਟ ਦਿਆਂਗੇ, ਇਹ ਸਾਡਾ ਇਹ ਸਾਡਾ ਕੋਟਿਡ ਹੈ ਗਲਾਸ, ਇਹ ਸਾਡਾ ਨੋਨ ਕੋਟਿਡ ਆਮ ਪੰਜ ਐਮ ਐਮ ਦਾ ਗਲਾਸ ਹੈ, ਦੋਨੋਂ ਹੀ ਪੰਜ ਐਮ ਐਮ ਦੇ ਗਲਾਸ ਹੈ।
ਠੀਕ ਹੈ ਜੀ। ਜਿਹੜਾ ਆਪਣੇ, ਠੀਕ ਹੈ ਜੀ।
ਇਹ ਚਾਹੇ ਕਿਸੇ ਕ ਇਹ ਵੀ ਦੱਸ ਦਿੰਦੇ ਆ, ਜੇ ਕੋਈ ਕਹਿ ਰਿਹਾ ਕਸਟਮਰ ਕਹੇ ਵੀ ਇਹ ਸਾਡਾ ਤਾਂ ਟਫੰਡ ਹੈ, ਟਫੰਡ ਟਫੰਡ ਵੀ ਇਹਦੇ ਵਿੱਚ ਹੁੰਦੇ ਆ, ਅਸੀਂ ਟਫੰਡ ਵੀ ਕਰਦੇ ਆ ਮਤਲਬ।
ਠੀਕ ਹੈ ਜੀ।
ਹਾਂ
ਸਰ ਕਰਿਓ ਜੀ ਹੀਟ, ਆਪਾਂ ਫਿਰ ਦੇਖਦੇ ਹਾਂ ਜੀ।
ਹਾਂ, ਆਹ ਦੇਖੋ, ਹੁਣ ਆਪਾਂ ਹੀਟ ਦਿਆਂਗੇ ਇਹਨਾਂ ਨੂੰ ਇੱਕ ਮਿੰਟ ਦੀ।
ਤੇ ਜੀ।
ਆ ਹੁਣ ਇਹ ਟੈਂਪਰੇਚਰ ਵਧਣਾ ਸਟਾਰਟ ਹੋ ਜਾਊਗਾ। ਆਹ ਆਪਣਾ ਨੋਰਮਲ ਗਲਾਸ ਹੈ, ਇਹ ਇੰਨੀ ਸਪੀਡ ਨਾਲ ਵਧਣਾ ਸ਼ੁਰੂ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਜੀ। ਲਓ
ਅਤੇ ਜਿਹੜਾ ਸਾਡਾ ਕੋਟਿਡ ਗਲਾਸ ਹੈ ਉਹ ਵਧੂਗਾ, ਇੱਥੇ ਨੌ ਡਿਗਰੀ ਵੱਧ ਜੂਗਾ, ਇਹ ਸਿਰਫ ਦੋ ਡਿਗਰੀ ਵਧੂਗਾ।
ਅੱਛਾ ਜੀ, ਮਤਲਬ ਇੰਨਾ ਫਰਕ ਹੈ ਜੀ।
ਹਾਂਜੀ,
ਮਤਲਬ ਜੇ ਹੁਣ ਸੂਰਜ ਦੀਆਂ ਕਿਰਨਾਂ ਆਉਣਗੀਆਂ ਤਾਂ ਉਹਦੇ ਵਿੱਚ ਵੀ ਇਹਨੇ ਫਿਰ ਆਪਾਂ ਨੂੰ ਬੈਨੀਫਿਟ ਦੇਣਾ
ਹਾਂ, ਮਤਲਬ ਇਹ ਗਲਾਸ ਕਿੱਦਾਂ ਰੋਕ ਰਿਹਾ, ਇਹ ਚੀਜ਼ ਆਪਾਂ ਜੋ ਵੀ ਇਹਦੇ ਕੋਟਿੰਗ ਦੇ ਵਿੱਚ ਮੋਲੀਕਿਊਲ ਨੇ ਉਹ ਮਤਲਬ ਜਸਟੀਫਾਈ ਕਰਨ ਲਈ ਇੱਕ ਆਪਾਂ ਮਾਡਲ ਰੱਖਿਆ ਵਾ।
ਕਸਟਮਰ ਨੂੰ। ਠੀਕ ਹੈ ਜੀ। ਆਹ ਲਓ ਵੀ ਦੋਸਤੋ, ਥੋੜ੍ਹੇ ਟਾਈਮ 'ਚ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਚਾਲੀ ਡਿਗਰੀ, ਇੱਧਰ ਦੋ ਪੁਆਇੰਟ ਚਾਰ ਪਰਸੈਂਟ ਵਧਿਆ, ਇੱਧਰ ਦਸ ਪੁਆਇੰਟ ਸੱਤ ਪਰਸੈਂਟ ਵਧਿਆ।
ਤਾਂ ਜੇ ਆਪਾਂ ਘਰ ਦੇ ਵਿੱਚ ਇਸ ਤਰੀਕੇ ਦੀ ਕੋਟਿੰਗ ਕਰਾਉਣੀ ਆ, ਕਿਵੇਂ ਆਪਾਂ ਗੱਡੀਆਂ ਨੂੰ ਕਰਾ ਲੈਂਦੇ ਆ?
ਹਾਂ, ਬਿਨਾਂ ਵਿਜ਼ੀਬਿਲਟੀ ਖਤਮ ਕੀਤੇ ਕੋਈ, ਕਿਉਂਕਿ ਸਾਡੇ ਕਸਟਮਰ ਘਰਾਂ ਦੇ ਵੀ ਨਹੀਂ ਹੁੰਦੇ, ਸ਼ੋਰੂਮਸ ਵੀ ਕਰਾਉਂਦੇ ਨੇ, ਹਰ ਤਰ੍ਹਾਂ ਦਾ ਸ਼ੋਰੂਮ, ਮੋਬਾਈਲਾਂ ਦਾ, ਕੱਪੜਿਆਂ ਦਾ, ਜੁਐਲਰੀ ਦਾ, ਗੱਡੀਆਂ ਦਾ, ਤਾਂ ਉਹਨਾਂ ਨੂੰ ਵਿਜ਼ੀਬਿਲਟੀ ਤਾਂ ਚਾਹੀਦੀ ਹੁੰਦੀ ਹੈ।
ਠੀਕ ਹੈ ਜੀ,
ਤਾਂ ਇਹ ਉਹ ਯੂ ਐਸ ਪੀ ਸਾਡੀ ਉਹੀ ਆ, ਵਿਦਆਊਟ ਮਤਲਬ ਬਿਨਾਂ ਕਿਸੇ ਉਹਨੂੰ ਘਟਾਏ ਵਿਜ਼ੀਬਿਲਟੀ ਨੂੰ।
ਬਿਲਕੁਲ ਸਰ, ਠੀਕ ਹੈ ਜੀ। ਜੀ ਤੇ ਆਹ ਦੇਖ ਸਕਦੇ ਹੋ ਤੇਰਾਂ ਤੇ ਉਧਰ ਤਿੰਨ ਪਰਸੈਂਟ ਹੋਇਆ ਜੀ।
ਹਾਂਜੀ।
ਤੇ ਨੰਬਰ ਆਪਾਂ ਵੀਰ ਹੋਰਾਂ ਦਾ ਸਕਰੀਨ 'ਤੇ ਦਿੱਤਾ। ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਘਰ ਦੇ ਵਿੱਚ ਸੂਰਜ ਦੀ ਜਿਹੜੀ ਹੀਟ ਘੱਟ ਆਵੇ, ਸਾਨੂੰ ਏ ਸੀ ਦਾ ਬਿਜਲੀ ਦਾ ਬਿੱਲ ਘੱਟ ਆਵੇ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇੱਕ ਵਾਰ ਇਹਨਾਂ ਤੋਂ ਕੰਮ ਕਰਾ ਸਕਦੇ ਹੋ। ਧੰਨਵਾਦ ਦੋਸਤੋ।